ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਲੋ ਵੀ ਸੱਜਣੋ, ਜਿਹੜੀਆਂ ਉਦਣ ਆਪਾਂ ਤੁਹਾਨੂੰ ਫਸਲਾਂ ਦਿਖਾਈਆਂ ਸੀਗੀਆਂ, ਸਬਜ਼ੀਆਂ ਤੇਜਿੰਦਰ ਬਾਈ ਹੋਣੀਂ ਅਸੀਂ ਆਪਾਂ ਲਾ ਰਹੇ ਤੇ, ਆ ਦੇਖੋ ਜੀ ਮੂਲੀਆਂ ਮਾਲੀਆਂ ਕਿੰਨੀਆਂ ਟੌਪ ਦੀਆਂ ਹੋ ਗਈਆਂ। ਤੇ ਸੱਜਣੋ, ਮੌਸਮੀਆਂ ਦਾ ਰੰਗ ਚੈੱਕ ਕਰੋ, ਜਮਾਂ ਹੀ ਜਮਾਂ ਹੀ ਜਮਾਂ ਹੀ ਸੋਨੇ ਵਰਗਾ ਹੋਇਆ ਪਿਆ। ਚੈੱਕ ਕਰੋ, ਪੂਰੀਆਂ ਬਾਈ ਐਨ ਮਿੱਠੀਆਂ ਹੋ ਗਈਆਂ, ਐਨ ਪੂਰੀਆਂ ਪੂਰੀਆਂ ਖੱਟ ਮਿੱਠੀਆਂ ਜਿਹੀਆਂ, ਪੂਰਾ ਐਨ ਨਜ਼ਾਰੇਦਾਰ ਸਿਸਟਮ ਆ। ਤੇ ਬਾਈ ਇੱਧਰ ਗਾਜਰਾਂ ਗੁਜਰਾਂ ਸਾਰੀਆਂ ਤਿਆਰ ਹੋ ਗਈਆਂ। ਤੇ ਬਾਈ ਉੱਧਰ ਆਪਾਂ ਅੱਜ ਲੱਗੇ ਆਂ ਥੋੜ੍ਹਾ ਕਣਕ ਦਾ ਕੰਮ ਸਟਾਰਟ ਕਰਨ ਜੀ, ਬਾਬੇ ਦੀ ਕਿਰਪਾ ਨਾਲ। ਤੇ ਬਾਈ ਜੀ ਆਪਾਂ ਨੇ ਮਸ਼ੀਨਾਂ ਤਿਆਰ ਕਰੀਆਂ ਖੜ੍ਹੀਆਂ ਨੇ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਜਾਣਾ ਬਾਈ ਯੂਪੀ। ਬਾਈ ਜੀ ਮਸ਼ੀਨਾਂ ਤਿਆਰ ਨੇ, ਉੱਧਰ ਆਪਣਾ ਤੇਜਿੰਦਰ ਬਾਈ ਗਿਆ ਹੋਇਆ ਆਪਣੀ ਦੂਈ ਮਸ਼ੀਨ ਦੀ ਪਾਲ ਦੀ ਰਿਪੇਅਰ ਕਰਨ। ਤੇ ਉਹ ਦੋ ਤਿੰਨ ਬੰਦੇ ਪਹਿਲਾਂ ਵਗ ਗਏ ਤੇ ਕਹਿੰਦੇ ਵੀ ਇੰਨੇ ਜਾ ਕੇ ਅਸੀਂ ਉੱਥੇ ਸਾਂਭਦੇ ਆ ਕੰਮ, ਤੁਸੀਂ ਪਿੱਛੋਂ ਆ ਜਿਓ। ਤੇ ਬਾਈ ਜੀ ਉੱਥੇ ਤੇ ਨਿਊਜ਼ ਆਈ ਆ, ਜਾਣੀ ਕਿ ਕਹਿੰਦੇ ਬਾਈ ਤੇਜੀ ਕਹਿੰਦਾ ਬਾਈ ਬਹੁਤ ਜ਼ਿਆਦਾ ਮੀਂਹ ਪੈ ਗਿਆ, ਫਸਲਾਂ ਸਾਰੀਆਂ ਗਿਰ ਗਈਆਂ, ਵਿਛ ਗਈਆਂ ਜਮਾਂ ਜੀਰੀਆਂ। ਤੇ ਬਾਈ ਜੀ ਇੰਨਾ ਇੰਨਾ ਪਾਣੀ ਖੜ੍ਹਿਆ ਜੀਰੀਆਂ ਦੇ ਵਿੱਚ। ਤਾਂ ਉਹਨੇ ਮੈਨੂੰ ਰੋਕਤਾ, ਕਹਿੰਦਾ ਵੀ ਹਜੇ ਜਿੰਨਾ ਚਿਰ ਅਸੀਂ ਤੈਨੂੰ ਯੈਸ ਨਹੀਂ ਕਰਦੇ ਉਨਾ ਚਿਰ ਤੁਰੀਂ ਨਾ ਤੂੰ, ਕਿਉਂਕਿ ਘੱਟੋ ਘੱਟ ਜੇ ਕੰਮ ਜ਼ਿਆਦਾ ਨਹੀਂ ਤਾਂ 15 ਦਿਨ ਬਾਈ ਜੀ ਲੇਟ ਹੋ ਗਿਆ। ਇਸ ਕਰਕੇ ਬਾਈ ਫਿਰ ਅਸੀਂ ਤਾਂ ਨਹੀਂ ਜਾ ਰਹੇ ਹੈਗੇ। ਮੈਂ ਕਿਹਾ ਵੀ ਫਿਰ ਜਾ ਕੇ ਉੱਥੇ ਫਾਇਦਾ ਵੀ ਕੀ, ਕਿਉਂਕਿ ਆਪਣੇ ਬੰਦੇ ਉੱਥੇ ਸੱਜਣਾ ਬੈਠੇ ਨੇ। ਤੇ ਫਿਰ ਤੇਜਿੰਦਰ ਕਹਿੰਦਾ ਵੀ ਮੈਂ ਇਹਨੂੰ ਕਹਾਂ ਵੀ ਜੇ ਨਹੀਂ ਕੰਮ ਚੱਲਦਾ ਤੂੰ ਆ ਜਾ, ਹਨਾ। ਉਹ ਕਹਿੰਦਾ ਵੀ ਮੈਂ ਅੱਜ ਘੁੰਮ ਕੇ ਦੇਖਾਂ ਆਲੇ ਦੁਆਲੇ ਖੇਤਰ ਦੇ ਵਿੱਚ, ਵੀ ਜੇ ਤਾਂ ਕਿੱਧਰਲੇ ਪਾਸੇ ਸਹੀ ਲੱਗਦਾ ਹੋਇਆ ਕੰਮ ਫਿਰ ਅਸੀਂ ਚਲਾ ਦਾਂਗੇ, ਵੀ ਅਦਰਵਾਇਜ਼।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਲੋ ਜੀ ਬਾਈ, ਸਾਡਾ ਤੇਜਿੰਦਰ ਬਾਈ, ਮੈਂ ਤੁਹਾਨੂੰ ਦੱਸਿਆ ਸੀਗਾ ਵੀ ਭਾਈ ਬਾਹਰ ਗਿਆ ਵਾ ਤਾ ਯੂਪੀ। ਯੂਪੀ ਫਿਰ ਜਿਵੇਂ ਵੀ ਆਪਾਂ ਨੇ ਮਸ਼ੀਨਾਂ ਆਪਣੀਆਂ ਤਿਆਰ ਕਰੀਆਂ ਖੜ੍ਹੀਆਂ ਤੀਆਂ, ਬਸ ਆਪਾਂ ਨੂੰ ਇਹਦੀ ਜੈਸ ਦੀ ਉਹ ਤੀ ਵੀ ਜਦੋਂ ਇਹ ਜੈਸ ਕਰੂਗਾ ਉਦੋਂ ਆਪਾਂ ਬਾਈ ਮਸ਼ੀਨਾਂ ਤੋਰਾਂਗੇ। ਤੇ ਕੱਲ੍ਹ ਪਰਸੋਂ ਵੀਰ ਇਹਦਾ ਸਾਡੇ ਕੋਲ ਫੋਨ ਆਇਆ, ਕਹਿੰਦਾ ਵੀ ਜਾਣ ਦੀ ਲੋੜ ਨਹੀਂ ਹੈਗੀ ਸੱਜਣੋ, ਮੀਂਹ ਬਹੁਤ ਪੈ ਗਿਆ। ਤੇ ਅੱਜ ਇਹ ਬਾਈ ਪਹੁੰਚੇ ਆ ਤੇ ਇਹਨੂੰ ਪੁੱਛਦੇ ਆ ਵੀ ਕਿੱਦਾਂ ਦੇ ਬਾਈ ਇੱਥੇ ਮੌਜੂਦਾ ਹਾਲਾਤ ਨੇ, ਆਪਾਂ ਨੂੰ ਕਦੋਂ ਜਾਣਾ ਬਣਦਾ, ਕਿੱਦਾਂ ਕੀ ਸਿਸਟਮ ਆ ਜੋ ਵੀ। ਹਾਂ ਵੀ ਤੇਜੀ ਬਾਈ, ਕਿਆ ਚੱਕਰ ਰਿਹਾ, ਕਿੱਦਾਂ?
ਬਾਈ ਹੋਰ ਤਾਂ ਸਾਰਾ ਕੁਝ ਠੀਕ ਤਾਂ, ਸਾਲੀ ਬਰਸਾਤ ਬਹੁਤ ਪਈ 3 ਦਿਨ।
ਅੱਛਾ।
ਹਾਂ ਜੀ ਹਾਂ, 3 ਦਿਨ ਲਗਾਤਾਰ, 2 ਦਿਨ ਲਗਾਤਾਰ ਪਈ, ਇੱਕ ਦਿਨ ਪਹਿਲਾਂ ਪਈ, ਉਹ ਤਾਂ ਘੱਟ ਪਈ ਸੀ, ਜੋ ਤਾਂ ਚਲੋ ਚੱਲ ਜਾਂਦਾ 2-3 ਦਿਨ ਬਾਅਦ ਕੰਮ।
ਅੱਛਾ।
ਜਿਹੜੀ ਬਾਅਦ ਚੋਂ ਪਈ 29-30 ਨੂੰ, ਉਹ ਬਰਸਾਤ ਜ਼ਿਆਦਾ ਪਈ, ਹਵਾ ਚੱਲ ਗਈ, ਜੀਰੀਆਂ ਡਿੱਗ ਗਈਆਂ। ਹੁਣ ਕੰਮ ਮੰਨ ਕੇ ਚੱਲੋ 10 ਤਰੀਕ ਤੋਂ ਬਾਅਦ ਹੀ ਚੱਲੂਗਾ।
ਓਕੇ ਓਕੇ, ਆ ਫਿਰ ਹਾਂ, ਮੈਂ ਤੈਨੂੰ ਤਾਂ ਹੀ ਕਿਹਾ ਤਾ ਵੀ ਭਾਈ ਆ ਜਾ ਫਿਰ ਇੱਥੇ
ਕੰਮ ਚੱਲੂਗਾ ਜ਼ਰੂਰ। ਹਾਂ, ਨੀਵੇਂ ਨੂਵੇਂ ਖੇਤ ਰਹਿ ਵੀ ਸਕਦੇ ਨੇ ਭਾਈ ਵੱਢਣ ਤੇ।
ਓਕੇ, ਅੱਛਾ।
ਜਿਹੜੇ ਜ਼ਿਆਦਾ ਨੀਵੇਂ ਨੇ ਹੁਣ ਜਿਵੇਂ ਨਹਿਰ ਕਨੀ ਆ, ਹਾਂ ਹਾਂ ਹਾਂ, ਰੋਡ ਦੇ ਨਾਲ ਕੋਈ ਡੀਕਾ ਜਿੱਥੇ ਪਾਣੀ ਨੀ ਨਿਕਲਦਾ, ਉਹ ਖੇਤ ਰਹਿ ਸਕਦੇ ਨੇ, ਬਾਕੀ ਵੱਢੀ ਜਾਊਗੀ ਜੀ।
ਓਕੇ, ਬਾਕੀ ਊਂ ਤੈਨੂੰ ਜੀਰੀ ਕਿਵੇਂ ਲੱਗੀ ਵੀ ਵਿੱਚੋਂ ਕਿਤੇ ਖੜ੍ਹੀ ਵੀ ਹੋਣੀ ਜੀਰੀ?
ਐਂ ਤਾਂ ਖੜ੍ਹੀ ਵੀ ਆ।
ਅੱਛਾ। ਫਿਰ ਜਿਵੇਂ ਹੁਣ ਮੰਨ ਲਾ, ਜੇ ਆਪਾਂ ਮੰਨ ਲਾ ਵੀ ਨਾ ਮੀਂਹ ਪੈਂਦਾ, ਜੇ ਆਪਾਂ ਚੱਲ ਜਾਂਦੇ ਅੱਜ ਨੂੰ ਤਾਂ ਮਸ਼ੀਨਾਂ ਉੱਥੇ ਚੱਲਣੀਆਂ ਹੋਣੀ, ਤਾਂ ਵਿੱਚ ਤਾਂ ਜੀਰੀ ਇਦਾਂ ਦੀ ਵੀ ਹੋਣੀ ਵੀ ਜਿਹੜੀ ਵੀ ਕੱਲ੍ਹ ਨੂੰ ਵੱਢਣੇ ਵਾਲੀ ਤੀ, ਕਹਿਣ ਦਾ ਮਤਲਬ।
ਅੱਜ ਨੂੰ ਤਾਂ ਹਾਂ ਹਾਂ, ਮਸ਼ੀਨ ਆਪਣੀ ਮਤਲਬ ਮੰਨੋ ਚੱਲੋ ਤੁਸੀਂ, ਮੈਂ 26 ਨੂੰ ਪਹੁੰਚਿਆ, 27 ਨੂੰ ਮਸ਼ੀਨ ਦੇਣੀ ਤੀ ਮੈਂ।
ਆਪਾਂ ਨੇ ਉਹ ਪਾਲ ਆਪਣੇ ਵਾਲੀ।
ਹਾਂ ਹਾਂ, 27 ਨੂੰ ਮਸ਼ੀਨ ਚਲਾਉਣੀ ਤੀ।
ਤੇ ਸੱਜਣੋ, ਤੇ ਸੱਜਣੋ ਬਾਈ ਆਪਣਾ ਪਾਲ ਦੀ ਰਿਪੇਅਰ ਕਰਿਆ ਆ, ਪੂਰੀ ਕੰਪਲੀਟ ਹੋ ਗਈ ਜਿਹੜੀ ਆਪਣੀ ਉੱਧਰ ਖੜੀ ਆ।
26 ਨੂੰ ਬਦਲਤਾ ਤਾ ਅਸੀਂ।
ਤੇ ਉਦੋਂ ਬਾਅਦ ਫਿਰ ਇਹ ਕਹਿੰਦਾ ਵੀ ਮੈਂ ਆ ਜਾਨਾ, ਵੀ ਨਾਲੇ ਜਿਹੜੀਆਂ ਆਪਣੀਆਂ ਉਹ ਆ ਉਰੇ ਮਸ਼ੀਨਾਂ ਨੇ ਵੀ ਆਪਾਂ ਇਕੱਠੇ ਹੀ ਚੱਲਾਂਗੇ, ਠੀਕ ਨੀ?
ਹਾਂਜੀ ਹਾਂਜੀ।
ਬਾਕੀ ਨਾਲੇ ਆਇਆ ਸੱਜਣਾ ਵੀ ਆਪਣੀ ਥੋੜੀ ਬਹੁਤੀ ਕਣਕ ਬੀਜੀ ਜਾਊ, ਠੀਕ ਨੀ?
ਕਣਕ ਬੀਜੀ, ਹੁਣ ਇਕੱਠੇ ਹੀ ਚੱਲਾਂਗੇ।
ਹਾਂ, ਤੇ ਉਧਰ ਹੁਣ ਪਸ਼ਵਾ ਪੁਸ਼ਵਾ ਕਿਵੇਂ ਉਦਣ ਦਾ ਕਹਿੰਦੇ ਬੱਦਲਬਾਈ ਬਹੁਤ ਰਹੀ ਹੈ ਜਿੱਦਣ ਦਾ ਤੂੰ ਗਿਆ?
ਮੈਂ ਕਹਿੰਦਾ ਤੁਸੀਂ ਐ ਮੰਨੋ ਵੀ 26 ਤਰੀਕ ਤੋਂ ਲੈ ਕੇ ਅਸੀਂ 31 ਅਕਤੂਬਰ ਤੱਕ ਸੂਰਜ ਨਹੀਂ ਦੇਖਿਆ। ਐ ਮੰਨ ਲਓ ਵੀ ਜਗਾਂਡਾ ਹੀ ਤਾ।
ਅੱਛਾ।
ਸੂਰਜ ਹੀ ਨਹੀਂ ਦੇਖਿਆ।
ਅੱਛਾ, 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 ਅੱਛਾ।
5 ਦਿਨ ਸੂਰਜ ਹੀ ਨਹੀਂ ਦੇਖਿਆ।
ਅਲਾਸਕਾ ਵਾਲਾ ਕੰਮ ਹੋਇਆ ਵਾ ਦਾ।
ਹਾਂ, ਬਸ ਅੱਜ ਕੱਲ੍ਹ 1 ਨਵੰਬਰ ਨੂੰ ਸੂਰਜ ਦਿਖਿਆ, ਉਹ ਵੀ ਪੂਰਾ ਨਹੀਂ ਤਾ, ਪ੍ਰੋਪਰ ਨਹੀਂ ਤਾ।
ਅੱਛਾ।
ਕਦੇ ਬੱਦਲ, ਕਦੇ ਸੂਰਜ। ਗਰਮੀ ਬਹੁਤ ਸੀ ਕੱਲ੍ਹ ਪਰ।
ਅੱਛਾ।
ਬਹੁਤ ਜ਼ਿਆਦਾ ਗਰਮਾਈ ਸੀ।
ਓਕੇ, ਕੱਲ੍ਹ ਹਵਾ ਪਸ਼ਵਾ ਪੁਸ਼ਵਾ ਚੱਲੀ ਕਿ ਨਹੀਂ?
ਨਹੀਂ, ਕੱਲ੍ਹ ਨਹੀਂ ਕੋਈ ਹਵਾ ਚੱਲੀ, ਕੱਲ੍ਹ ਗਰਮਾਈ ਬਹੁਤ ਸੀ।
ਅੱਛਾ, ਜਿਹੜੇ ਆਪਣੇ ਉੱਥੇ ਜਿੱਥੇ ਆਪਣੀ ਪਾਲੋਨੀ ਖੜੀਆਂ ਨੇ ਮਸ਼ੀਨਾਂ, ਉਹਦੇ ਆਲੇ ਦੁਆਲੇ ਦੇ ਜਿਹੜੀ ਜੀਰੀ ਤੀ, ਉਹ ਪਾਣੀ ਪੂਣੀ ਉਹਦੇ ਵਿੱਚ ਕਿੰਨਾ ਕੁ ਪਾਣੀ ਦਾ?
ਪਾਣੀ ਤਾਂ ਨਿਕਲ ਗਿਆ, ਪਾਣੀ।
ਅੱਛਾ, ਨਿਕਲ ਗਿਆ।
ਪਾਣੀ ਜੀਰੀ ਖਾ ਗਿਆ। ਹਾਂ। ਨੜ ਹਰਾ ਸੀ ਜੀਰੀ।
ਅੱਛਾ, ਅੱਛਾ, ਅੱਛਾ।
ਹਲੇ ਨੜ ਨਹੀਂ ਜੀਰੀਆਂ ਦਾ ਪੱਕਿਆ।
ਓਕੇ, ਓਕੇ। ਮੈਂ ਉਦਣ ਕੱਲ੍ਹ ਬਾਈ, ਮੈਂ ਜਿਹੜੀ ਕੱਲ੍ਹ ਵਾਲਾ ਕਲਿੱਪ ਆ, ਉਹ ਅੱਜ ਆਪਾਂ ਐਡ ਔਨ ਕਰ ਰਹੇ ਹਾਂ, ਕਿਉਂਕਿ ਅੱਜ ਬਾਈ ਤੇਜੀ ਆਪਣੇ ਕੋਲ ਪਹੁੰਚੇ ਨੇ ਤੇ ਅੱਜ ਆਪਾਂ ਫਿਰ ਉਹ ਵੀਡੀਓ ਪੋਸਟ ਕਰਾਂਗੇ। ਤਾਂ ਮੈਨੂੰ ਜਿਹੜੀ ਉਦਣ ਇਹਨੇ ਫੋਨ ਕਰਿਆ ਸੀ, ਅੱਜ ਤੇ ਜਾਣੀ ਕਿ 4-5 ਦਿਨ ਪਹਿਲਾਂ ਗੱਲ ਹੋਈ ਸੀ, ਉਦਣ ਮੈਂ ਇਹਨੂੰ ਮੈਨੂੰ ਕਹਿ ਰਿਹਾ ਸੀ ਵੀ ਸ਼ਾਇਦ ਗਿੱਠ ਗਿੱਠ, ਡੇਢ ਡੇਢ ਗਿੱਠ ਪਾਣੀ ਹੋ ਵੀ ਗਿਆ ਤਾ, ਹਨਾ?
ਹਾਂ, ਹੋ ਗਿਆ।
ਜਾਣੀ ਵੀਡੀਓ ਦਿਖਾਈ ਤੀ।
ਪਾਣੀ ਖਾ ਗਈ ਵੈਸੇ।
ਅੱਛਾ, ਖਾ ਗਈ।
ਜਦ ਅਸੀਂ ਰਾਤ, ਜਦ ਮੀਂਹ ਪੈ ਰਿਹਾ ਤਾ ਨਾ, ਹਾਂ, ਜਦ ਅਸੀਂ ਦੁਪਹਿਰ ਨੂੰ ਦੇਖਿਆ ਪਾਣੀ ਹੋਇਆ ਵਾ ਤਾ। ਜਦ ਅਸੀਂ ਰਾਤ, ਉਹਦਾ ਰਾਤ ਲੰਘੀ, ਸਵੇਰੇ ਉੱਠੇ, ਚੱਲ ਆਲੇ ਦੁਆਲੇ ਗਏ ਅਸੀਂ ਘੁੰਮੇ, ਖੇਤ ਪਾਣੀ ਖਾ ਗਏ ਤੇ ਕਿਉਂ ਖਾ ਗਏ ਤੇ ਖੇਤ ਸੁੱਕੇ ਤੇ। ਹਾਂ। ਖੇਤ ਵੱਢਣ ਲਾਇਕ ਤੇ ਹੁਣ।
ਕੁਛ ਹੋਰ ਵੀ ਆ, ਕੁਛ ਹੋਰ ਵੀ ਆ ਬਾਈ, ਤੇ ਇੱਧਰ ਉੱਧਰ ਆਪਣੇ ਜਿਵੇਂ ਮੰਨ ਲਾ ਉੱਧਰ ਜ਼ਮੀਨਾਂ ਸੱਜਣੋ ਬਹੁਤ ਤਕੜੀਆਂ ਧਰਤੀਆਂ ਨੇ, ਕੁਛ ਉੱਧਰ ਲੋਕ ਬਾਈ ਪਲਾਊ ਪਲੂ ਬਹੁਤ ਕਰਦੇ ਨੇ, ਹਨਾ?
ਬਹੁਤ ਕਰਦੇ। ਪਲਾਊ ਇਸ ਕਰਕੇ ਕਰਦੇ ਨੇ, ਕੋਈ ਵਿੱਘਾ ਰਹਿਣੀ ਨਹੀਂ ਹੈਗਾ।
ਬਿਲਕੁਲ, ਬਿਲਕੁਲ। ਇਸ ਕਰਕੇ ਉੱਥੇ ਬਾਈ ਧਰਤੀ ਪਾਣੀ ਖਾ ਖੂ ਲੈਂਦੀ ਆ। ਹੁਣ ਜਿਵੇਂ ਸੱਜਣੋ ਲਾ ਲਓ ਆਪਣੀ ਆਹ ਜ਼ਮੀਨ ਨੂੰ ਅੱਜ ਮੰਨ ਲਓ ਪਾਣੀ ਲਾਏ ਨੂੰ ਤਕਰੀਬਨ 8 ਦਿਨ ਹੋ ਗਏ, ਹਨਾ? ਹਾਲ ਤੱਕ ਦੇਖ ਲੈ ਕਿੱਦਾਂ ਦੀ ਧਰਤੀ ਪਈ ਆ।
ਆਪਣੇ ਤਾਂ ਜ਼ਮੀਨ ਪਾਣੀ ਨਹੀਂ ਖਾਂਦੀ।
ਜਿਵੇਂ ਹੁਣ ਤੂੰ ਆਪਣੇ ਖੇਤਾਂ 'ਚ ਇੱਧਰ ਗੇੜਾ ਮਾਰ ਕੇ, ਇੱਧਰ ਕਿਵੇਂ ਆ, ਤੈਨੂੰ ਕਿੰਨੇ ਦਿਨ ਹੋ ਗਏ ਰੌਣੀ ਕਰੀ ਨੂੰ ਇੱਧਰ?
ਆਪਣੇ ਰੌਣੀ ਕਰੀ ਨੂੰ ਦੇਖ ਲਓ 22 ਨਵੰਬਰ, ਨਾ, 22 ਅਕਤੂਬਰ ਦੀ ਰੌਣੀ ਹੈ।
ਅੱਛਾ, ਹਜੇ ਕਿਵੇਂ ਆ ਅੱਜ ਦੇ ਜਾ ਕੇ ਦੇਖੀ?
ਚੱਲੋ 7-8 ਤਰੀਕ ਨੂੰ ਕਣਕ ਬੀਜੀ ਜੇ ਉਹ ਵੀ ਪਸ਼ਵਾ ਚੱਲੇ।
ਅੱਛਾ, ਫਿਰ ਕੱਲ੍ਹ ਫਿਰ ਕਿਹੜੀ ਦਾਦਰ 'ਚ ਆਇਆ?
ਹਾਂ, ਦਾਦਰ।
ਫਿਰ ਏਸੀ 'ਚ ਬੈਠ ਗਏ?
ਨਾ, ਏਸੀ ਨਹੀਂ, ਟਰੈਕਟਰ ਤਾਂ ਬਣਵਾਈ ਨਹੀਂ ਤੀ ਪਹਿਲਾਂ, ਕਿਉਂ ਆਪਾਂ ਕਿਹੜਾ ਆਇਆ ਤਾਂ ਵੀ ਉਹ ਜਾਣਾ ਘਰ ਨੂੰ। ਜਾਣ ਦਾ ਤਾਂ ਕੋਈ ਮਨ ਹੀ ਨਹੀਂ ਤਾ, ਆਹ ਤਾਂ ਕੁਦਰਤੀ ਬਸ ਫਿਰ।
ਆਹੋ, ਮਨ ਤਾਂ ਫਿਰ ਤੈਨੂੰ ਪਤਾ ਹੀ ਆ, ਆਪਾਂ ਤਾਂ ਉੱਥੇ ਬਾਈ ਕੰਮ ਕਰਨ ਗਏ ਸੀ।
ਲਾ ਕੇ ਆਉਣਾ ਤਾਂ ਮਹੀਨਾ ਇੱਕ।
ਹਾਂ, ਚਲੋ ਆਇਆ ਵੀ ਹੁਣ ਇਕੱਠੇ ਹੀ ਚੱਲਾਂਗੇ ਬਾਈ। ਹੁਣ ਚੱਲ ਹੁਣ ਕੀ ਦੇ ਹਨਾ, ਕਿਹੜਾ ਇੱਥੇ ਬਸ ਆ ਬਾਈ, ਚਲੋ ਹਨਾ ਜਿਵੇਂ ਵੀ ਆ, ਪਰ ਆਇਆ ਬਾਈ ਚੱਲ ਆਪਾਂ ਨੂੰ ਇਹ ਹੁੰਦਾ ਵੀ ਹਨਾ ਵੀ ਆਪਾਂ ਆਪਣੀਆਂ ਮਸ਼ੀਨਾਂ ਖੜੀਆਂ ਨੇ ਜਾਂ ਉੱਧਰ ਵੀ ਢੱਕੀਆਂ ਖੜੀਆਂ ਨੇ ਜਾਂ ਜੋ ਵੀ ਇੱਧਰ ਖੜੀਆਂ ਨੇ, ਜਾਣੀ ਕਿ ਬਾਈ ਸੱਜਣੋ ਧੰਨ ਜੀ ਕਰੋ ਕਿਸਾਨਾਂ ਦਾ ਵਿਚਾਰਿਆਂ ਦਾ, ਜਿਨ੍ਹਾਂ ਦਾ ਹਨਾ ਇਸ ਟਾਈਮ ਸਾਰੀ ਕਰੋੜਾਂ ਅਰਬਾਂ ਦੀ ਬਾਈ ਧਰਤੀ ਤੇ ਪਈ ਆ ਹਜੇ ਫਸਲ ਵਿਚਾਰਿਆਂ ਦੀ। ਬਾਈ ਸੱਜਣੋ, ਜਾਵਾਂਗੇ, ਜ਼ੋਰ ਮਾਰਾਂਗੇ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਾ ਕੇ ਜ਼ਰੂਰ ਚਲਾਵਾਂਗੇ, ਜਿੰਨੇ ਜੋਗੇ ਹੋਏ ਕਰਾਂਗੇ ਜ਼ਰੂਰ, ਹਨਾ, ਕਿਉਂਕਿ ਆਪਾਂ ਬਾਈ ਉਹ ਬੰਦਿਆਂ ਦਾ ਸਾਥ ਨਹੀਂ ਆਪਣੇ ਦਾ ਛੱਡ ਸਕਦੇ ਜਿੱਥੇ ਆਪਾਂ ਡੇਲੀ ਆਪਾਂ ਕਣਾ ਚੱਲਦਾ ਕੰਮ। ਸੱਚੇ ਪਾਤਸ਼ਾਹ ਹੁਣ ਬਸ ਮਿਹਰ ਰੱਖੇ। ਹੁਣ ਉੱਧਰ ਜੇ ਬਾਰਿਸ਼ ਨਾ ਪਵੇ, ਮੌਸਮ ਸਹੀ ਰਹੇ, ਤਾਂ 5-4 ਦਿਨਾਂ ਨੂੰ ਆਪਾਂ ਇੱਧਰੋਂ ਚਾਲੇ ਪਾਵਾਂਗੇ ਸੱਜਣੋ। ਫਿਰ ਤੁਹਾਡੇ ਨਾਲ ਸਾਰੇ ਬਲੌਗ ਆਪਾਂ ਰਸਤਿਆਂ ਦੇ ਵੀ ਸਾਂਝੇ ਕਰਦੇ ਜਾਵਾਂਗੇ, ਜੋ ਵੀ ਸਿਸਟਮ ਆ ਜਿੱਦਾਂ। ਉੱਧਰ ਫਿਰ ਹੁਣ ਕਿਹੜੀ ਜ਼ਿਆਦਾਤਰ ਜੀਰੀ ਕਿਹੜੀ ਲੱਗੀ ਹੋਈ ਆ?
17-18।
ਅੱਛਾ, ਉੱਧਰ ਤਕਰੀਬਨ ਸਾਰੀ 17-18 ਹੀ ਲੱਗਦੀ ਆ ਨਾ?
17-18 ਜੀਰੀ।
ਹਾਂ।
ਜੀਰੀਆਂ ਬਹੁਤ ਵਧੀਆ ਨੇ।
ਅੱਛਾ।
ਜੀਰੀ ਦਾ ਆਪਣੇ ਵਾਲਾ ਕੰਮ ਨਹੀਂਗਾ ਵੀ, ਮਤਲਬ ਦਾਣਾ ਦੂਣਾ ਬਹੁਤ ਵਧੀਆ, ਸਾਫ ਸੁਥਰਾ ਦਾਣਾ। ਇੱਕ ਨੰਬਰ ਜੀਰੇ ਦਾ, ਜੀਰੀਆਂ ਝਾੜ ਦੇਣ ਵਾਲੇ ਤਾਂ ਘੱਟੋ ਘੱਟ ਮੰਨ ਕੇ ਚੱਲਾ, ਘੱਟ ਤੋਂ ਘੱਟ 20 ਕੁਇੰਟਲ ਤੋਂ ਥੱਲੇ ਕੋਈ ਨਹੀਂ ਤੇ ਆਉਂਦੀ। ਇਹੋ ਜਿਹੇ ਜੀਰੀਆਂ।
ਲੈ ਵੀ ਸੱਜਣੋ, ਇੱਕ ਗੱਲ ਹੋਰ ਆ, ਅਸੀਂ ਤੁਹਾਨੂੰ ਚਲੋ ਜਾ ਕੇ ਉੱਥੇ ਦਿਖਾਵਾਂਗੇ ਵੀ ਹਨਾ, ਜੇ ਆਪਣਾ ਦਾਣਾ ਪਾਣੀ ਸੱਚੇ ਪਾਤਸ਼ਾਹ ਨੇ ਲਿਖਿਆ ਵਾ ਹੋਇਆ। ਪਰ ਜਿਵੇਂ ਸੱਜਣੋ ਆਪਣੇ ਇੱਧਰ ਹਨਾ ਬਿਮਾਰੀਆਂ ਹੁੰਦੀਆਂ ਨੇ ਤੇ ਜੀ, ਮੰਨ ਲਓ ਕੋਈ ਇੱਧਰ ਆਪਾਂ ਕਹਿ ਦਈਏ ਆਪਣੇ ਸਾਡੇ ਬੌਨਾ ਪੇਡਾ ਆ ਗਿਆ, ਸਾਡੇ ਹਲਦੀ ਆ ਗਈ, ਸਾਡੇ ਚਿੱਟਾ ਛਿੱਟਾ। ਹਾਂ ਸੱਜਣੋ, ਲਓ ਵੀ ਆਪਣੀ ਧਰਤੀ ਦੇ ਵਿੱਚ ਤਾਂ ਹੁਣ ਕਾਫੀ ਸਾਲਾਂ ਤੋਂ ਬਾਸ ਪਤਾ ਤਕਰੀਬਨ ਘੱਟ ਹੀ ਦਾ ਹੀ ਬਣਦਾ ਜਾ ਰਿਹਾ ਉੱਧਰ। ਪਰ ਐਂ ਦੇਖ ਲਓ ਬਾਈ, ਉੱਧਰ ਪਤਾ ਨਹੀਂ ਕੀ ਚੱਕਰ ਆ, ਨਾ ਉੱਧਰ ਕਦੇ ਅਸੀਂ ਨੇ ਬਾਈ ਅੱਜ ਤੱਕ ਆਪਣੀ ਸੋਝੀ 'ਚ ਕਦੇ ਗੁੱਲੀ ਡੰਡਾ ਦੇਖਿਆ, ਨਾ ਅਸੀਂ ਕਦੇ ਤੇਲਾ ਦੇਖਿਆ।
ਵੀਰੇ, ਜਿਹੜਾ ਇਹ ਜਿਹੜਾ ਪਲਟਾਊ ਹੁੰਦਾ ਨਾ, ਪਲਟਾਊ ਨਾਲ ਜਿਹੜੇ ਧਰਤੀ ਦੇ ਥੱਲੇ ਤੱਤ ਪਏ ਨੇ, ਉਹ ਸਾਰੇ ਫਸਲ ਨੂੰ ਮਿਲਦੇ ਨੇ।
ਬਿਲਕੁਲ।
ਉਹਨਾਂ ਨੇ ਹਰ ਸਾਲ ਐ ਮੰਨ ਲਾ ਵੀ ਇੱਕ ਵਿੱਘਾ ਕਿਆ ਹੁੰਦਾ, ਕਿਸੇ ਨੇ ਇੱਕ ਵਿੱਘਾ ਨਹੀਂ ਛੱਡਣਾ, ਸਾਰੇ ਪਿੰਡ ਨੇ ਪਲਟਾਊ ਕਰਨਾ।
ਬਿਲਕੁਲ ਆਇਆ।
ਸਾਰੇ ਪਿੰਡ ਨੇ ਕਿਹਾ, ਸਾਰੀ ਯੂਪੀ ਨੇ ਪਲਟਾਊ ਕਰਨਾ ਕਣਕ ਵੱਢਦੀ ਸਾਰ।
ਕਣਕ ਵੱਢਦੀ ਸਾਰ ਸੱਜਣੋ, ਜਿਹੜੀ ਜਿੰਨੀ ਕੁ ਉਹਨਾਂ ਨੇ ਤੂੜੀ ਕਰ ਲਈ, ਕਰ ਲਈ, ਜਾਂ ਉਹਨਾਂ ਨੇ ਮਟਰ ਕੱਢੇ ਪਏ ਨੇ, ਜਾਂ ਸੱਜਣੋ ਛੋਲੇ ਕੱਢੇ ਪਏ ਨੇ, ਜੋ ਵੀ ਸਿਸਟਮ ਆ ਉਹਨਾਂ ਦਾ, ਜਿੰਨੀ ਕੁ ਉਹਨਾਂ ਨੂੰ ਤੂੜੀ ਦੀ ਲੋੜ ਹੁੰਦੀ ਆ, ਉਨੀ ਕੁ ਉਹ ਕਰਕੇ ਬਾਕੀ ਉਹਨਾਂ ਨੇ ਸੱਜਣੋ ਸਾਰੀ ਉਹ ਵਿੱਚ ਲੰਘਾ ਦੇਣੀ ਆ। ਫਿਰ ਉਹ ਪਈ ਰਹਿਣੀ ਆ ਏਦਾਂ ਹੀ, ਹਨਾ। ਕਿਸੇ ਨੇ ਬਾਈ ਜੀ ਤਿਲੀ ਦਾ ਛਿੱਟਾ ਮਾਰਤਾ, ਤਿਲ ਹੋ ਜਾਂਦੇ ਨੇ। ਤੇ ਬਾਈ ਉੱਥੇ ਦੇਖ ਲਓ ਜੀਰੀ ਦਾ ਸਿਸਟਮ ਏਦਾਂ ਹੁੰਦਾ ਵੀ ਜਿਵੇਂ ਆਪਣੇ ਇੱਧਰ ਬਾਈ ਲੇਬਰ ਆਉਂਦੀ ਆ, ਲੇਬਰ ਲਾਉਂਦੀ ਆ, ਉੱਧਰ ਤਾਂ ਸੱਜਣੋ ਲੇਬਰ ਵੀ ਘੱਟ ਜਾਂਦੀ ਆ। ਆਪਾਂ ਪੰਜ ਚਾਰ ਪਾਰਟੀਆਂ ਕੋਲ ਇੱਧਰੋਂ ਲੇਬਰ ਚਲੋ ਆਪਣੀ ਭੇਜ ਦਿੰਦੇ ਆ, ਹਨਾ। ਤੇ ਬਾਕੀ ਤਾਂ ਸੱਜਣੋ ਉੱਥੇ ਸਾਰਾ ਤਰ੍ਹਾਂ ਆਪਾਂ ਕਹਿ ਦਈਏ ਵੀ ਛਿੱਟਾ ਮਾਰ ਕੇ ਬਿਜਾਈ ਹੁੰਦੀ ਆ।
ਛਿੱਟਾ ਮਾਰ ਕੇ ਬਿਜਾਈ ਵਾਲੀ ਜੀਰੀ ਨਿਕਲਦੀ ਬਹੁਤ ਆ।
ਹਨਾ। ਬਾਕੀ
25 ਕੁਇੰਟਲ ਅਸੀਂ ਵੱਢੀ ਆਪਣੇ ਆਪ, ਮੈਂ ਆਪ ਵੱਢੀ ਆ।
ਹਾਂ, ਪਿਛਲੇ ਸਾਲ। ਬਿਲਕੁਲ ਵੱਢੀ ਆ, ਹਾਂ ਜੀ।
2 ਸਾਲ, 3 ਸਾਲ ਲਗਾਤਾਰ, 2022, 23, 24।
ਹਾਂ, ਹਾਂ।
ਐਤਕੀ ਵੀ ਮੈਨੂੰ ਜੋ ਉਮੀਦ ਤੀ ਵੀ 8 ਤੋਂ 10 ਕੁਇੰਟਲ ਨੂੰ ਜੀਰੀ ਮਤਲਬ 2.5 ਵਿੱਘੇ ਦਾ ਏਕੜ ਉੱਥੇ।
ਹੱਥ ਲਾਉਂਦੀ ਹੈ ਨਾ। ਹਾਂ, ਹਾਂ, ਹਾਂ।
ਇੱਕ ਵਿੱਘੇ ਚੋਂ 8 ਤੋਂ 10 ਕੁਇੰਟਲ ਜੀਰੀ ਨਿਕਲਦੀ ਓ ਨਿਕਲਦੀ।
ਨਿਕਲਦੀ, ਨਿਕਲਦੀ।
20 ਤੋਂ 25 ਕੁਇੰਟਲ ਪੱਕੇ ਤੇ, ਡਨ ਤੇ।
ਬਿਲਕੁਲ।
ਇੰਨੀ ਜੀਰੀ ਹੈ।
ਬਿਲਕੁਲ।
ਕੋਈ ਚਿੱਟਾ ਛਿੱਟਾ ਨਹੀਂ, ਕੋਈ ਬਿਮਾਰੀ ਨਹੀਂ, ਕੋਈ ਸਾਲਾ ਤੇਲਾ ਨਹੀਂ ਦੇਖਿਆ ਜ਼ਿੰਦਗੀ 'ਚ ਮੈਂ ਉੱਥੇ ਵੀ।
ਨਾ ਆਪਾਂ ਨੇ ਦੇਖਿਆ ਨਹੀਂ, ਨਾ ਕਦੇ ਸੱਜਣੋ ਤੇਲਾ ਦੇਖਿਆ, ਨਾ ਕਦੇ ਗੁੱਲੀ ਡੰਡਾ ਦੇਖਿਆ, ਕੋਈ ਬਿਮਾਰੀ ਤਾਂ ਉੱਧਰ ਅੱਜ ਤੱਕ ਦੇਖੀ ਓ ਹੈ ਨਹੀਂ। ਨਾਲੇ ਤੁਸੀਂ ਐਂ ਦੇਖ ਲਓ, ਜਿਵੇਂ ਆਪਾਂ ਮੰਨ ਲਾ ਵੀ ਆਪਾਂ ਕਹਿੰਦੇ ਨੇ ਵੀ ਆਪਾਂ ਜੀਰੀ 'ਚ ਬਈ ਤਿੰਨ ਤਿੰਨ ਥੈਲੇ ਪਾਤੇ ਜਾਂ ਕਿਸੇ ਨੇ ਚਾਰ ਪਾਤੇ, ਉਹ ਤਾਂ ਸੱਜਣਾ ਇੱਕ ਅੱਧਾ ਥੈਲਾ ਮਸਾਂ ਪਾਉਂਦੇ ਨੇ।
ਇੱਕ ਕਹਿੰਦੇ ਹੁੰਦੇ ਨੇ ਵੀ ਅਸੀਂ ਦੋ ਵਾਰੀ 20-20 ਕਿਲੋ ਯੂਰੀਆ ਪਾਇਆ, 40 ਕਿਲੋ ਕਹਿੰਦਾ ਹੁੰਦਾ ਕੋਈ, ਕੋਈ ਬਸ 50 ਕਿਲੋ ਇੱਕ ਥੈਲਾ ਦਾ ਹੁੰਦਾ।
ਹਨਾ, ਮਸਾਂ। ਬਸ, ਹਾਂ।
ਇੱਕ ਥੈਲੇ ਨਾਲੇ ਬਹੁਤ ਤਕੜੀ ਜੀਰੀ ਹੁੰਦੀ ਆ ਯਾਰ।
ਬਿਲਕੁਲ, ਬਿਲਕੁਲ, ਬਿਲਕੁਲ।
ਅੰਤ ਤੋੜਿਆ ਵਾ ਹੁੰਦਾ। ਪਰ ਇੱਕ ਹੋਰ ਦੇਖ ਲਓ ਤੁਸੀਂ, ਹੁਣ ਦਸੰਬਰ 'ਚ ਕਣਕ ਬਿਜਾਈ ਹੋਣੀ ਐ। ਹਾਂ। ਆਪਣੇ ਕਣਕ ਓਨੀ ਨਿਕਲਦੀ ਨਹੀਂ ਗੀ ਜਿੰਨੀ ਉੱਥੇ ਕਣਕ ਨਿਕਲਦੀ ਐ।
ਬਿਲਕੁਲ, ਬਿਲਕੁਲ, ਬਿਲਕੁਲ ਸੱਜਣੋ, ਦੇਖੋ ਤੁਸੀਂ ਹੁਣ ਉਹਨਾਂ ਨੇ ਦਸੰਬਰ 'ਚ ਜੀਰੀ ਵੱਢ ਕੇ ਸੱਜਣੋ ਉਹਨਾਂ ਨੇ ਬਿਜਾਈ ਕਰਨੀ ਆ, ਤੇ ਅਸੀਂ ਨੇ ਦੇਖ ਲਓ ਲਾਸਟ ਮਾਰਚ ਕੱਟ ਦੇਣੀ ਆ ਉਹ।
ਲਾਸਟ ਮਾਰਚ ਕੱਟ ਦੇਣੀ ਐ, ਤੁਸੀਂ ਦੇਖ ਲਓ ਫੇਰ 20-22 ਕੁਇੰਟਲ ਆਈ।
ਫੇਰ ਵੀ ਸਾਡੇ ਨਾਲੋਂ, ਆਪਣੇ ਨਾਲੋਂ ਫੇਰ ਪਹਿਲਾਂ ਵੱਢੀ ਜਾਣੀ ਆ। ਨਾਲੇ ਉੱਧਰ ਗਰਮੀ ਕਿੰਨੀ ਪੈਂਦੀ ਆ।
ਗਰਮੀ ਕਿੰਨੀ ਪੈਂਦੀ ਆ, ਨਾਲੇ ਫੇਰ ਵੱਧ ਨਿਕਲਣੀ। ਨਾਲੇ ਇਹ ਤਾਂ ਕੁਦਰਤ ਦੇ ਰੰਗ ਨੇ।
ਕੁਛ ਕੁਦਰਤ ਦੇ ਬਾਈ, ਧਰਤੀ ਬਹੁਤ ਤਕੜੀ ਆ ਸੱਜਣਾ।
ਧਰਤੀ ਬਹੁਤ
ਜਿਵੇਂ ਆਪਣੀਆਂ ਧਰਤੀਆਂ ਆਪਾਂ ਨੇ ਹਨਾ ਨਸ਼ੇ ਤੇ ਲਾ ਲਈਆਂ ਜਾਂ ਕੁਛ ਵੀ ਆ, ਆਪਾਂ ਕਹਿ ਦਈਏ ਵੀ ਆਹ ਪਾ ਦੋ, ਉਹ ਪਾ ਦੋ ਹਨਾ, ਉਹ ਐਦਾਂ ਦਾ ਅਲਮ ਗਲਮ ਤਾਂ ਕਦੇ ਪਾਉਂਦੇ ਹੀ ਹੈ ਨਹੀਂ। ਉਹਨਾਂ ਦਾ ਵੱਧ ਤੋਂ ਵੱਧ ਜਾਂ ਬਾਈ ਕਣਕ 'ਚ ਡਾਈ ਪਾਉਣਾ ਜਾਂ ਬਸ ਮਾੜਾ ਮੋਟਾ ਯੂਰੀਆ ਪਾਉਣਾ।
ਬਸ, ਬਸ।
ਬਾਕੀ ਬਾਈ ਜੀ ਉਹਨਾਂ ਦੀ ਬਸ ਮੇਨ ਇਹੀ ਆ ਵੀ ਉਹ ਬਾਈ ਹਰੇਕ ਸਾਲ ਪਲਟਾਊ ਜ਼ਰੂਰ ਕਰਨਾ ਉਹਨਾਂ ਨੇ।
ਪਲਟਾਊ, ਪਲਟਾਊ, ਪਲਟਾਊ ਤਾਂ ਛੱਡਣਾ ਨਹੀਂ।
ਪਲਟਾਊ ਉਹਨਾਂ ਨੇ, ਚਾਹੇ ਕੋਈ ਛੋਟਾ ਜ਼ਿਮੀਂਦਾਰ ਆ।
ਦੱਸਦੇ ਨੇ, ਕਹਿੰਦੇ ਵੀ ਜੇ ਪਲਟਾਊ ਨਾ ਕਰੀਏ ਤਾਂ ਸਾਡੀ ਪੈਦਾਵਾਰ ਅੱਧੀ ਰਹਿ ਜਾਂਦੀ ਹੈ।
ਬਿਲਕੁਲ, ਬਿਲਕੁਲ।
ਜੇ ਅਸੀਂ ਪਲਟਾਊ ਕਰਦੇ ਹਾਂ, ਦੁੱਗਣੀ ਪੈਦਾਵਾਰ ਹੁੰਦੀ ਹੈ।
ਬਿਲਕੁਲ, ਚਾਹੇ ਬਾਈ ਉੱਧਰ ਕੋਈ ਛੋਟਾ ਕਿਸਾਨ ਆ, ਚਾਹੇ ਬੜਾ ਕਿਸਾਨ ਆ, ਹਰ ਇੱਕ ਬੰਦੇ ਨੇ ਜਿਹਦੇ ਕੋਲ ਹੈਂਦਾ ਪਲਾਊ ਘਰ ਦਾ, ਚਲੋ ਉਹਨਾਂ ਨੇ ਤਾਂ ਕਰਨਾ ਜੇ। ਬਾਕੀ ਬਾਈ ਛੋਟੇ ਕਿਸਾਨ ਵੀ ਦੇਖ ਲਓ ਕਿਰਾਏ ਤੇ ਵੀ ਕਰਵਾਉਂਦੇ ਨੇ।
ਕਿਰਾਏ ਤੇ।
ਹਨਾ, ਹਨਾ, ਇਹ ਚੀਜ਼ ਬਹੁਤ ਵਧੀਆ। ਆਪਾਂ ਨੇ ਪਿਛਲੇ ਸਾਲ ਦੇਖ ਲਾ, 2-3 ਸਾਲ ਆਪਾਂ ਹੋ ਗਏ ਲਗਾਤਾਰ ਆਹ ਕਿੱਲਿਆਂ 'ਚ ਆਪਾਂ ਕਰਦੇ ਰਹੇ ਹਾਂ। ਬਾਈ ਜੀ ਸੱਜਣਾ, ਅਸੀਂ ਕਦੇ ਪੰਪ ਚੱਕ ਕੇ ਇੱਥੇ ਕਿੱਲਿਆਂ 'ਚ ਜਿਨ੍ਹਾਂ 'ਚ ਪਲਾਊ ਕਰਿਆ, ਕਦੇ ਸਪਰੇਅ ਨਹੀਂ ਕਰੀ ਗੁੱਲੀ ਡੰਡੇ ਦੀ, ਹਨਾ, ਕਿਉਂਕਿ ਹੋਏ ਹੀ ਨਹੀਂ।
ਹੁੰਦਾ ਹੀ ਨਹੀਂ।
ਹਾਂ, ਹਾਂ, ਬਿਲਕੁਲ, ਬਿਲਕੁਲ। ਇਹ ਵਧੀਆ ਚੀਜ਼ ਆ। ਆਪਣੇ ਲੋਕਾਂ ਦੇ ਮਨ 'ਚ ਪਤਾ ਕੀ ਡਰ ਆ? ਆਪਣੇ ਲੋਕਾਂ ਦੇ ਮਨ ਦੇ ਵਿੱਚ ਤੇਜਿੰਦਰ ਸਿਆਂ ਇਹ ਡਰ ਆ ਵੀ ਥੱਲੇ ਦੇ ਧਰਤੀ ਕਿਤੇ ਮਾੜੀ ਨਾ ਨਿਕਲੇ।
ਬਿਲਕੁਲ ਵੀ ਨਹੀਂ ਹੈਗਾ, ਧਰਤੀ ਬਹੁਤ ਤਕੜੀ ਆ ਥੱਲੇ।
ਹਾਂ, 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 ਇਹ ਬਸ
ਧਰਤੀ ਦੇ ਪੋਟਾਸ਼ ਪਟੂਸ ਬਹੁਤ ਕੁਛ ਪਿਆ।
ਕਿਉਂਕਿ ਉੱਪਰਲੀ 3-4 ਇੰਚ ਧਰਤੀ ਉਪਜਾਊ ਹੁੰਦੀ ਆ, ਜਿਵੇਂ ਆਪਾਂ ਕਹਿ ਦਈਏ।
ਕੈਲਸ਼ੀਅਮ, ਜ਼ਿੰਕ, ਹਾਂ, ਹਾਂ, ਬਹੁਤ ਕੁਛ ਥੱਲੇ ਹੀ ਪਿਆ।
ਬਿਲਕੁਲ, ਉਹ ਆਪਾਂ ਨੇ ਇਸ ਟਾਈਮ ਉੱਪਰਲੀ ਬੋਦੀ ਕਰ ਲਈ।
ਉੱਪਰਲੀ ਤਾਂ ਆਪਾਂ ਯੂਰੀਆ ਪਾ ਪਾ ਕੇ
ਬੋਦੀ ਕਰ ਲਈ। ਹੁਣ ਜੇ ਆਪਾਂ ਹੁਣ ਥੱਲੇ ਪਲਟਾਊ ਮਾਰਾਂਗੇ ਬਈ, ਵਧੀਆ ਧਰਤੀ ਨਿਕਲ ਆਉਂਦੀ ਆ।
ਬਹੁਤ ਵਧੀਆ।
ਜਿਵੇਂ ਆਪਾਂ ਨੇ ਉਹ ਸਾਲ ਇੱਕ ਖੇਤ ਦੀ ਮਿੱਟੀ ਚੱਕ ਲਈ ਤੀ, ਮੈਂ ਆਪਣੇ ਬੰਦੇ ਨਾਲ ਲੜਿਆ, ਮੈਂ ਕਿਹਾ ਯਾਰ ਤੂੰ ਊਸ਼ਾ ਲਾਤੀ।
ਤੁਸੀਂ ਦੇਖ ਲਓ ਜੀਰੀ।
ਹਾਂ, ਮੈਂ ਤੁਹਾਡੇ ਨਾਲ ਲੜਿਆ, ਮੈਂ ਕਿਹਾ ਤੁਸੀਂ ਊਸ਼ਾ ਲਾਤੀ ਪਤੰਦਰੋਂ, ਮਿੱਟੀ ਚੱਕੀ ਵੀ ਆ, ਵੀ ਕੰਮ ਖਰਾਬ ਹੋ ਜਾਊਗਾ। ਕਿੰਨੀ ਜੀਰੀ ਨਿਕਲੀ?
ਬਹੁਤ ਜੀਰੀ ਨਿਕਲੀ ਚਲੋ।
ਹਨਾ?
ਬੜਾ ਫਰਕ।
ਕੋਈ ਅੰਤਰ ਇਹ ਆ ਜੀਰੀ ਦਾ, ਕਿਉਂਕਿ ਸੱਜਣੋ ਉੱਪਰਲੀ ਬੋਦੀ ਕਰ ਲਈ ਸੱਜਣੋ, ਬਿਲਕੁਲ।
ਉੱਪਰਲੀ ਧਰਤੀ ਤਾਂ ਆਪਾਂ ਬੋਦੀ ਕਰਤੀ।
ਬਾਕੀ ਜੀ ਸੱਜਣੋ, ਚਲੋ ਮਿਲਦੇ ਆਪਾਂ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ ਜੀ। ਬਾਕੀ ਜੀ ਧੰਨਵਾਦ ਸਾਰਿਆਂ ਦਾ, ਸਾਡਾ ਚੈਨਲ ਸਬਸਕ੍ਰਾਈਬ ਕਰਨ ਲਈ, ਲਾਈਕ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਮਿਲਦੇ ਹਾਂ ਜੀ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।